ਜੇਕਰ ਤੁਹਾਡੇ ਫੋਨ ਦੇ ਵਿੱਚ ਵੀ ਅਜਿਹਾ invitationcard ਆਵੇ ਤੇ ਭੁੱਲ ਕੇ ਵੀ ਡਾਊਨਲੋਡ ਨਾ ਕਰਿਓ, ਤੁਹਾਡਾ ਚੂਨਾ ਲੱਗ ਜਾਵੇਗਾ। ਜੀ ਹਾਂ, ਇਸ ਵੀਡੀਓ ਨੂੰ ਆਪਣੇ ਬਜੁਰਗਾਂ ਤੱਕ ਸ਼ੇਅਰ ਜ਼ਰੂਰ ਕਰ ਦਿਓ, ਤੁਹਾਡੇ ਘਰ ਦੇ ਬਜ਼ੁਰਗ ਠੱਗੇ ਨਾ ਜਾਣ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST ਤੇ ਮੈਂ ਹਾਂ ਤੁਹਾਡੇ ਨਾਲ ਪ੍ਰਿਆ। ਖਬਰ ਤੁਹਾਡੇ ਲਈ ਹੈ, ਖਬਰ ਤੁਹਾਡੇ ਫਾਇਦੇ ਦੇ ਲਈ ਹੈ, ਇਸ ਕਰਕੇ ਸੁਣ ਕੇ ਸ਼ੇਅਰ ਬਿਲਕੁਲ ਕਰਿਓ। ਜੀ ਹਾਂ, ਦੱਸ ਦਈਏ ਕਿ ਅੱਜਕੱਲ ਇੱਕ ਫਰਾਡ, ਇੱਕ ਸਕੈਮ ਬਹੁਤ ਜ਼ਿਆਦਾ ਚੱਲ ਰਿਹਾ ਹੈ। ਇਸ ਕਰਕੇ ਅਸੀਂ ਇਸ ਵਾਰ ਅਸੀਂ ਦੂਸਰੀ ਜਾਂ ਤੀਸਰੀ ਵਾਰ ਇਹ ਸੇਮ ਵੀਡੀਓ ਬਣਾ ਰਹੇ ਹਾਂ ਤਾਂ ਕਿ ਲੋਕ ਵੱਧ ਤੋਂ ਵੱਧ ਅਵੇਅਰ ਹੋ ਸਕਣ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਠੱਗੇ ਜਾ ਰਹੇ ਨੇ। ਦਰਅਸਲ ਹੋ ਇੰਜ ਰਿਹਾ ਹੈ ਕਿ ਤੁਹਾਡੇ ਇੱਕ WhatsApp ਤੇ ਕਾਰਡ ਆਉਂਦਾ ਹੈ ਜਿਸ ਦੇ ਵਿੱਚ ਤੁਹਾਨੂੰ ਵਿਆਹ ਦਾ ਇਨਵੀਟੇਸ਼ਨ ਦਿੱਤਾ ਜਾਂਦਾ ਹੈ। ਤੁਸੀਂ ਸੋਚਦੇ ਹੋ ਕਿ ਇਹ ਕਿਸ ਦੇ ਵਿਆਹ ਦਾ ਕਾਰਡ ਹੈ, ਕਿਉਂਕਿ ਅੱਜਕੱਲ ਲੋਕ ਜ਼ਿਆਦਾਤਰ WhatsApp ਤੇ ਹੀ ਆਪਣੇ ਕਾਰਡ ਭੇਜਦੇ ਨੇ। ਲੋਕ ਜਿਹੜੇ ਨੇ ਉਹ ਜੋ ਹੈ ਦੂਰ ਸਮਝ ਕੇ ਕਈ ਵਾਰ ਨਹੀਂ ਜਾਂਦੇ। ਸੋ ਅਜਿਹਾ ਹੀ ਕਾਰਡ ਤੁਹਾਨੂੰ WhatsApp ਤੇ ਆਉਂਦਾ ਹੈ ਤੇ ਤੁਹਾਨੂੰ ਇੰਜ ਲੱਗੇਗਾ ਕਿ ਸ਼ਾਇਦ ਤੁਹਾਡੇ ਕਿਸੇ ਰਿਸ਼ਤੇਦਾਰ ਦਾ ਵਿਆਹ ਹੈ ਤੇ ਚਲੋ ਡਾਊਨਲੋਡ ਕਰਕੇ ਡੇਟ ਵਗੈਰਾ ਵੇਖ ਲਈਏ। ਜਿਵੇਂ ਹੀ ਤੁਸੀਂ ਡਾਊਨਲੋਡ ਕਰੋਗੇ ਤੇ ਤੁਹਾਡੇ ਫੋਨ ਦੇ ਵਿੱਚ ਇੱਕ ਐਪ ਡਾਊਨਲੋਡ ਹੋ ਜਾਏਗਾ ਜਿਸ ਦੇ ਨਾਲ ਤੁਹਾਡਾ ਫੋਨ ਪੂਰੀ ਦੀ ਪੂਰੀ ਤਰੀਕੇ ਦੇ ਨਾਲ ਸਕੈਮਰ ਦੇ ਕੋਲ ਚਲਾ ਜਾਵੇਗਾ। ਤੁਹਾਡਾ ਫਾਈਨੈਂਸ਼ੀਅਲ, ਤੁਹਾਡਾ ਕੋਈ ਵੀ ਪਿਕਸ ਹੈ, ਤੁਹਾਡੇ ਕੋਈ ਵੀ WhatsApp ਹੈ, Facebook ਹੈ, ਤੁਹਾਡੇ ਫੋਨ ਦੇ ਵਿੱਚ ਜੋ ਵੀ ਡਾਟਾ ਹੈ ਉਹ ਸਕੈਮਰ ਦੇ ਕੋਲ ਚਲਾ ਜਾਵੇਗਾ ਤੇ ਤੁਹਾਡਾ ਵੱਡਾ ਲਾਸ ਜਿਹੜਾ ਹੈ ਉਹ ਹੋ ਸਕਦਾ ਹੈ। ਅਜਿਹਾ ਬਹੁਤ ਸਾਰੇ ਲੋਕਾਂ ਦੇ ਨਾਲ ਹੋ ਚੁੱਕਿਆ ਹੈ। ਰਾਜਸਥਾਨ ਦੇ ਇੱਕ ਵਿਅਕਤੀ ਦੇ 4.5 ਲੱਖ ਰੁਪਏ ਇਸੇ ਤਰੀਕੇ ਦੇ ਨਾਲ ਚਲੇ ਗਏ ਨੇ। ਸੋ ਜੇਕਰ ਤੁਹਾਡੇ ਫੋਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਇਨਵੀਟੇਸ਼ਨ ਆਉਂਦਾ ਹੈ, ਕੋਈ ਬਰਥਡੇ ਦਾ ਆਉਂਦਾ ਹੈ, ਕੋਈ ਜੋ ਹੈ ਕੋਈ ਵਿਆਹ ਦਾ ਕਾਰਡ ਆਉਂਦਾ ਹੈ, ਕੋਈ ਸ਼ਗਨ ਦਾ ਕਾਰਡ ਆਉਂਦਾ ਹੈ, ਕੋਈ ਰਿਸੈਪਸ਼ਨ ਦਾ ਕਾਰਡ ਆਉਂਦਾ ਹੈ, ਤੇ ਉਸ ਨੂੰ ਡਾਊਨਲੋਡ ਸੋਚ ਸਮਝ ਕੇ ਕਰੋ। ਜੇਕਰ ਤੁਹਾਡੇ ਫੋਨ ਦੇ ਵਿੱਚ ਨੰਬਰ ਸੇਵ ਨਹੀਂ ਹੈ, ਜੇਕਰ ਤੁਹਾਡੇ ਫੋਨ ਜਿਹੜਾ ਜਿਸ ਨੰਬਰ ਤੋਂ ਉਹ ਆਇਆ ਹੈ ਤੁਹਾਨੂੰ ਉਸ ਨੰਬਰ ਦੇ ਬਾਰੇ ਨਹੀਂ ਪਤਾ ਕਿ ਇਹ ਕੌਣ ਹੈ, ਤੁਹਾਡਾ ਆਪਣਾ ਹੈ ਜਾਂ ਨਹੀਂ, ਤੇ ਉਸ ਨੂੰ ਭੁੱਲ ਕੇ ਵੀ ਅਨਨੋਨ ਨੰਬਰ ਤੋਂ ਆਏ ਕਿਸੇ ਵੀ ਕਾਰਡ ਨੂੰ ਡਾਊਨਲੋਡ ਨਾ ਕਰੋ। ਇਹ ਵੱਡਾ ਇੱਕ ਸਕੈਮ ਹੈ ਅਤੇ ਸਕੈਮ ਦੇ ਨਾਲ ਲੋਕ ਜਿਹੜੇ ਨੇ ਉਹ ਠੱਗੇ ਜਾ ਰਹੇ ਨੇ। ਸੋ ਇਨਸਾਨੀਅਤ ਸਮਝ ਕੇ ਇਸ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਦੇਖੋ ਤੁਹਾਡੇ ਇੱਕ ਸ਼ੇਅਰ ਦੇ ਨਾਲ ਕਿਸੇ ਦੀ ਕੋਈ ਠੱਗੀ ਤੋਂ ਬਚ ਸਕਦਾ ਹੈ ਤੇ ਉਹਦੇ ਵਿੱਚ ਕੀ ਨੁਕਸਾਨ ਹੈ। ਸੋ ਇਸ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਲੋਕ ਜਿਹੜੇ ਨੇ ਉਹ ਅਵੇਅਰ ਹੋ ਸਕਣ।